ਸਾਹਨੇਵਾਲ ਸ਼ਹਿਰੀ ਕਾਂਗਰਸ ਪ੍ਰਧਾਨ ਰਮੇਸ਼ ਕੁਮਾਰ ਪੱਪੂ ਵੱਲੋਂ ਪੁਰਾਣੀ ਦਾਣਾ ਮੰਡੀ ਸਾਹਨੇਵਾਲ 'ਚ ਹਲਕਾ ਇੰਚਾਰਜ ਵਿਕਰਮ ਸਿੰਘ ਬਾਜਵਾ ਦੀ ਅਗਵਾਈ ਦੇ ਹੇਠ ਲੋਕ ਸਭਾ ਹਲਕਾ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਡਾਕਟਰ ਅਮਰ ਸਿੰਘ ਬੋਪਾਰਾਏ ਦੇ ਹੱਕ ਵਿੱਚ ਚੋਣ ਪ੍ਰਚਾਰ ਮੀਟਿੰਗ ਕੀਤੀ ਗਈ। ਇਸ ਮੌਕੇ ਤੇ ਨਗਰ ਕੌਂਸਲ ਸਾਹਨੇਵਾਲ ਦੇ ਸਾਬਕਾ ਪ੍ਰਧਾਨ ਕੈਪਟਨ ਸੁਖਜੀਤ ਸਿੰਘ ਹਾਰਾ ਵੱਲੋਂ ਸਾਹਨੇਵਾਲ ਅੰਦਰ ਡਾਕਟਰ ਅਮਰ ਸਿੰਘ ਬੋਪਾਰਾਏ ਵੱਲੋਂ ਕਰਵਾਏ ਗਏ ਵਿਕਾਸ ਕਾਰਜਾਂ ਦੇ ਕੰਮਾਂ ਨੂੰ ਇੱਕ ਇੱਕ ਕਰਕੇ ਲੋਕਾਂ ਨੂੰ ਜਾਣੂ ਕਰਵਾਇਆ ਗਿਆ ਅਤੇ ਉਹਨਾਂ ਡਾਕਟਰ ਅਮਰ ਸਿੰਘ ਬੋਪਾਰਾਏ ਨੂੰ ਵੋਟ ਪਾਉਣ ਦੀ ਵੀ ਅਪੀਲ ਕੀਤੀ।
ਯਾਰ ਦੇਖੋ, ਮੈਂ ਅੱਜ ਸਵੇਰ ਦਾ ਨੌ ਸਾਢੇ ਨੌ ਵਜੇ ਦਾ ਸਾਹਨੇਵਾਲ ਵਿਧਾਨ ਸਭਾ ਹਲਕੇ ਚ ਆਇਆ ਹੋਇਆ। ਮੈਂ ਮਤਲਬ ਇਹ ਕਹਿ ਸਕਦਾ ਕਿ ਇੰਨਾ ਜ਼ਿਆਦਾ ਵਧੀਆ ਲੋਕਾਂ ਦਾ ਸਪੋਰਟ ਔਰ ਰਿਸਪੌਂਸ ਮਿਲ ਰਿਹਾ, ਕੋਈ ਜਗ੍ਹਾ ਨਹੀਂ ਆ ਜਿੱਥੇ ਲੋਕ ਇਹ ਖੜੇ ਹੋ ਕੇ ਨਹੀਂ ਕਹਿ ਰਹੇ ਕਿ ਅਸੀਂ ਮੋਦੀ ਨੂੰ ਹਟਾਉਣਾ ਔਰ ਕਾਂਗਰਸ ਦੀ ਸਰਕਾਰ ਬਣਾਉਣਾ। ਅੱਜ ਇੱਥੋਂ ਤੱਕ ਹੋਇਆ ਕਿ ਅਸੀਂ ਜਿੰਨੇ ਪ੍ਰੋਗਰਾਮ ਰੱਖੇ ਸੀ, ਲੋਕਾਂ ਨੇ ਉਹਦੇ ਵਿੱਚ ਉਨੇ ਹੀ ਦੂਸਰੇ ਪ੍ਰੋਗਰਾਮ ਜੋੜ ਕੇ ਕੀਤੇ, ਤਾਂ ਹੀ ਇੱਥੇ ਮੈਂ ਢਾਈ ਤਿੰਨ ਘੰਟੇ ਲੇਟ ਆਇਆ। ਬਹੁਤ ਜ਼ਿਆਦਾ ਸਪੋਰਟ ਆ ਕਾਂਗਰਸ ਪਾਰਟੀ ਦੀ। ਮੈਂ ਇੱਥੋਂ ਦੇ ਸਾਰੇ ਲੀਡਰਾਂ ਦਾ ਬਹੁਤ ਧੰਨਵਾਦ ਕਰਦਾ ਕਿ ਉਹ ਸਾਰੇ ਬਹੁਤ ਮਿਹਨਤ ਕਰ ਰਹੇ ਆ ਔਰ ਅਸੀਂ ਸਾਹਨੇਵਾਲ ਵਿਧਾਨ ਸਭਾ ਸੀਟ ਵੀ ਜਿੱਤਾਂਗੇ ਔਰ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਸੀਟ ਵੀ ਕਾਂਗਰਸ ਪਾਰਟੀ ਦੀ ਝੋਲੀ ਪਾਵਾਂਗੇ।
ਅੱਜ ਜਿਹੜਾ ਅਸੀਂ ਇਕੱਠ ਕੀਤਾ ਗਿਆ ਸੀ ਸਾਹਨੇਵਾਲ ਵਿਖੇ, ਇਹ ਕਿਨਾ ਕਦੇ ਸਾਡੇ ਕਿਨਾ ਕਦੇ ਜੋ ਆਪਣੇ ਐਮਪੀ ਸਾਹਿਬ ਨੇ, ਜੋ ਪਹਿਲਾਂ ਰਹਿ ਚੁੱਕੇ ਨੇ ਡਾਕਟਰ ਅਮਰ ਸਿੰਘ, ਤੇ ਹੁਣ ਮੌਜੂਦਾ ਜੋ ਉਮੀਦਵਾਰ ਨੇ ਕਾਂਗਰਸ ਪਾਰਟੀ ਦੇ, ਉਹਨਾਂ ਦੇ ਲਈ ਕੀਤਾ ਗਿਆ ਸੀਗਾ। ਅਸੀਂ ਜੋ ਚਾਹੁੰਦੇ ਹਾਂ, ਜਿਸ ਅਕੋਰਡਿੰਗ ਉੱਪਰ ਆਪਾਂ ਦੇਖ ਰਹੇ ਹਾਂ ਬੀਜੇਪੀ ਵੱਲੋਂ ਜੋ ਆਪਣੇ ਵੱਲੋਂ ਦੇਸ਼ ਮਾਰੂ ਨੀਤੀਆਂ, ਲੋਕਾਂ ਨੂੰ ਦਬਾਉਣ ਦੀਆਂ ਨੀਤੀਆਂ ਨੇ, ਉਹਨਾਂ ਦੇ ਖਿਲਾਫ ਜੋ ਹੈਗਾ ਇਹ ਸਭ ਕੁਝ ਕੀਤਾ ਜਾ ਰਿਹਾ। ਅਸੀਂ ਕਹਿ ਰਹੇ ਲੋਕ ਆਪ ਉੱਠਣ ਤੇ ਲੋਕ ਇਹਨਾਂ ਨੂੰ ਜਿਤਾਉਣ, ਕਾਂਗਰਸ ਪਾਰਟੀ ਨੂੰ ਖੜਾ ਕਰਨ, ਵੀ ਤਾਂ ਜੋ ਇਹਨਾਂ ਦੇ ਦਿਮਾਗ ਖਰਾਬ ਹੋ ਚੁੱਕੇ ਉਹਨਾਂ ਨੂੰ ਠੀਕ ਕੀਤਾ ਜਾ ਸਕੇ ਤੇ ਜਿਹੜੇ ਲੋਕ ਦਬਾਏ ਜਾ ਰਹੇ ਆ ਉਹ ਉੱਠ ਕੇ ਖੜ ਸਕਣ ਤੇ ਆਪਣੀ ਜਿਹੜੀ ਉਹਨਾਂ ਦੀ ਸ਼ਕਤੀ ਉਹਨੂੰ ਪਹਿਚਾਣ ਸਕਣ।
ਤੇ ਸਮੇਂ ਨੂੰ ਵੀ ਲੈ ਕੇ ਆਪਾਂ ਦੇਖਦੇ ਹਾਂ ਕਿਉਂਕਿ ਕਾਫੀ ਸਮਾਂ ਹੋ ਗਿਆ ਅੱਜ ਮਤਲਬ ਮੀਟਿੰਗ ਦਾ ਜਿਹੜਾ ਸਮਾਂ ਰੱਖਿਆ, ਕਾਫੀ ਲੋਕ ਬੈਠੇ ਰਹੇ ਨੇ, ਕਿਸ ਤਰ੍ਹਾਂ ਦਾ ਹੁੰਗਾਰਾ ਰਿਹਾ?
ਜਿਹੜੀ ਚੀਜ਼ ਹੈ, ਇਸ ਚੀਜ਼ ਨੂੰ ਆਪਾਂ ਵੀ ਸਮਝ ਸਕਦੇ ਹਾਂ, ਜਿਵੇਂ ਜਿਵੇਂ ਇਲੈਕਸ਼ਨ ਦੀ ਡੇਟ ਨਜ਼ਦੀਕ ਆਉਂਦੀ ਜਾਂਦੀ ਹੈ, ਉਵੇਂ ਉਵੇਂ ਰੁਝਾਨ ਵੱਧਦਾ ਜਾਂਦਾ, ਕਿਉਂਕਿ ਆਪਾਂ ਨੂੰ ਵੀ ਪਤਾ ਕਈ ਵਾਰੀ ਕੀ ਹੁੰਦਾ, ਜਿਵੇਂ ਉਹਨਾਂ ਨੇ ਆਪਾਂ ਨੂੰ ਦੱਸਿਆ ਇੱਥੇ ਵੀ ਤਿੰਨ ਜਗ੍ਹਾ ਉਹਨਾਂ ਨੂੰ ਰੋਕ ਲਿੱਤਾ ਗਿਆ ਅਤੇ ਉਹਨਾਂ ਨੂੰ ਕਿਹਾ ਗਿਆ ਵੀ ਤੁਸੀਂ ਆਪਣੇ ਵਿਚਾਰ ਸਾਡੇ ਮੂਹਰੇ ਰੱਖ ਕੇ ਜਾਓ। ਉਸ ਕਰਕੇ ਆਪਾਂ ਸਮਝ ਸਕਦੇ ਹਾਂ ਹਰ ਵਾਰੀ ਹੋ ਜਾਂਦਾ ਵਾ ਕਿਤੇ ਨਾ ਕਦੇ ਕਿਤੇ ਨਾ ਕਿਤੇ ਜਦੋਂ ਰੁਕਾਵਟ ਆ ਜੇ ਤਾਂ ਉਸ ਚੀਜ਼ 'ਚ ਸਮਾਂ ਲੱਗ ਜਾਂਦਾ ਵਾ। ਅਸੀਂ
ਜਿਸ ਤਰ੍ਹਾਂ ਹਲਕਾ ਸਾਹਨੇਵਾਲ ਦੀ ਟਕਸਾਲੀ ਪੱਪੂ ਜੀ ਨੇ ਪ੍ਰਧਾਨਗੀ ਹੁਣ ਤੱਕ ਸਾਂਭ ਕੇ ਰੱਖੀ ਤੇ ਕਈ ਵਿਜੀਲੈਂਸ ਦੇ ਪਰਚੇ ਵੀ ਤੇ ਦਬਾਅ ਵੀ ਰਿਹਾ, ਤੇ ਅੱਜ ਜਿੱਥੇ ਹਲਕਾ ਸਾਹਨੇਵਾਲ 'ਚ ਕਈ ਉਮੀਦਵਾਰ ਸੀਗੇ, ਅੱਜ ਬਹੁਤ ਦੋ ਤਿੰਨ ਕੁ ਨਾਮੀ ਬੰਦੇ ਰਹਿ ਗਏ, ਤੇ ਹੁਣ ਤੁਸੀਂ ਇਹ- ਇਹਨੂੰ ਕਿੱਦਾਂ ਅੱਗੇ ਚਲਾਓਗੇ?
ਦੇਖੋ, ਜਿਹੜੀ ਚੀਜ਼ ਹੈ ਜਿਹੜੀ ਚੀਜ਼ ਹੈਗੀ ਆ, ਇਸ ਚੀਜ਼ ਨੂੰ ਕਹਿਣਾ ਹੈ, ਦੇਖੋ ਜੇ ਕੁਝ ਭੱਜ ਰਿਹਾ ਤਾਂ ਬਹੁਤ ਨਵੇਂ ਵੀ ਜੁੜ ਰਹੇ ਆ ਉਹਨਾਂ ਨਾਲੋਂ ਵੱਧ।
ਸਾਰੇ ਭੱਜ ਗਏ ਨੇ।
ਜਿਹੜੇ ਪੁਰਾਣੇ ਖੜ੍ਹੇ ਆ, ਜਿਨ੍ਹਾਂ ਨੂੰ ਪਤਾ ਸਹੀ ਨੇ, ਉਹ ਉੱਥੇ ਹੀ ਖੜ੍ਹੇ ਨੇ, ਕਿਉਂਕਿ ਉਹਨਾਂ ਨੂੰ ਮੈਟਰ ਨਹੀਂ ਕਰਦਾ ਵੀ ਕਿੰਨਾ ਕਹਿੰਦੇ ਆ ਗਿਆ, ਕਿਉਂਕਿ ਕੰਮ ਕਰਨ ਲਈ ਤੁਹਾਡੀ ਆਪ ਦੀ ਪਹਿਚਾਣ ਹੋਣੀ ਬਹੁਤ ਜ਼ਰੂਰੀ ਆ। ਕਈ ਲੋਕ ਪਾਰਟੀਆਂ ਦੇ ਸਿਰ 'ਤੇ ਕੰਮ ਕਰਦੇ, ਪਾਰਟੀਆਂ ਸਿਰ 'ਤੇ ਕਦੀ ਕੰਮ ਨਹੀਂ ਹੁੰਦੇ, ਜੋ ਤੁਹਾਡੀ ਆਪ ਦਾ ਵਜੂਦ ਆ ਲੋਕਾਂ, ਉਸ ਦੇ ਸਿਰ 'ਤੇ ਹੀ ਕੰਮ ਹੁੰਦੇ ਨੇ।
ਕੁਛ ਆਪੇ ਬਣੇ ਪ੍ਰਧਾਨ ਝਾੜੂ ਦੇ ਦਬਕੇ ਵੀ ਮਾਰ ਰਹੇ ਨੇ ਤੁਹਾਡੇ ਤੇ ਲਈ ਆਉਣ ਚੋਣਾਂ ਲਈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹਨਾਂ ਚੀਜ਼ਾਂ ਦੀ ਪਰਵਾਹ ਕੀਤੇ ਬਿਨਾਂ ਅਸੀਂ ਜਿਵੇਂ ਹਰ ਸਾਲ ਸਾਡੀ ਤੀਜੀ ਪੁਸ਼ਤ ਇਸ ਚੀਜ਼ ਵਿੱਚ ਆ ਗਈ ਆ, ਅਸੀਂ ਉਸੇ ਤਰ੍ਹਾਂ ਹੀ ਕਿੰਨਾ ਕਹਿੰਦੇ ਸਾਹਨੇਵਾਲ ਲਈ ਕੰਮ ਕਰਦੇ ਰਵਾਂਗੇ ਅਤੇ ਅਸੀਂ ਇਸ ਨੂੰ ਅੱਗੇ ਵਧਾਉਂਦੇ ਰਵਾਂਗੇ।